ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਹੀ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਅੱਜ ਪੰਜਾਬ ਭਾਵੇਂ ਹੜ੍ਹਾਂ ਦੀ ਮਾਰ ਝੱਲ ਰਿਹਾ ਆ, ਪਰ ਇੱਕ ਗੱਲ ਦਾ ਸੁੱਖ ਜ਼ਰੂਰ ਆ ਕਿ ਅਸੀਂ ਪੰਜਾਬ 'ਚ ਆ, ਅਸੀਂ ਪੰਜਾਬੀ ਆ। ਤੇ ਪੰਜਾਬ ਜਿਹੜਾ ਆ ਜਦੋਂ ਬਾਹਰਲੇ ਸੂਬਿਆਂ ਨਾਲ ਖੜ ਜਾਂਦਾ ਆ ਤੇ ਆਪਣਿਆਂ ਨਾਲ ਕਿਉਂ ਨਾ ਖ- ਕਿਉਂ ਨਾ ਖੜੂ, ਹਨਾ? ਇਹ ਚੀਜ਼ ਦੇਖ ਕੇ ਅੱਜ ਇੱਕ ਇਸ ਚੀਜ਼ ਦੀ ਤਸੱਲੀ ਜ਼ਰੂਰ ਆ। ਪਿੰਡਾਂ ਦੇ ਵਿੱਚ ਕਈ ਥਾਵਾਂ ਤੋਂ ਟਰਾਲੀਆਂ ਜਾਂਦੀਆਂ ਰਾਸ਼ਨ ਦੀਆਂ, ਕਈ ਥਾਵਾਂ ਤੋਂ ਅ, ਕੱਚੇ ਰਾਸ਼ਨ ਦੀਆਂ, ਪੱਕੇ ਰਾਸ਼ਨ ਦੀਆਂ। ਹਾਲਾਂਕਿ ਅੱਜ ਇਦਾਂ ਦੀਆਂ ਤਸਵੀਰਾਂ ਵੀ ਦੇਖੀਆਂ ਜਿੱਥੇ ਪਸ਼ੂਆਂ ਵਾਸਤੇ ਚਾਰਾ, ਫੀਡ ਜਿਹੜਾ ਆ ਉਹ ਵੀ ਭਾਵੇਂ ਸਰਕਾਰ ਪੁੱਜਦੀ ਕਰਦੀ ਹੋਵੇ ਤੇ ਭਾਵੇਂ ਲੋਕ ਪੁੱਜਦੇ ਕਰਦੇ ਹੋਣ, ਉਹ ਵੀ ਪਹੁੰਚਣ ਡਿਆ ਆ। ਪਰ ਜਿੱਥੇ ਇਹ ਚੀਜ਼ਾਂ ਸਾਰੀਆਂ ਵੇਖੀਆਂ ਨਾ, ਉੱਥੇ ਇੱਕ ਚੀਜ਼ ਦੇਖ ਕੇ ਹੋਰ ਦੁੱਖ ਜਿਹੜਾ ਆ ਉਹ ਜ਼ਰੂਰ ਹੋਇਆ, ਕਿਉਂਕਿ ਕੁਝ ਲੋਕ ਸਾਨੂੰ ਜਦੋਂ ਅਸੀਂ ਖਬਰਾਂ ਕਰਦੇ ਸੀਗੇ ਤੇ ਕੁਝ ਲੋਕ ਸਾਨੂੰ ਮਿਲੇ ਉੱਥੇ, ਤੇ ਉਹਨਾਂ ਲੋਕਾਂ ਦਾ ਇਹ ਕਹਿਣਾ ਸੀਗਾ ਵੀ ਭਾਈ ਸਾਡੇ ਤੱਕ ਤਾਂ ਰਾਸ਼ਨ ਪੁੱਜਾ ਨਹੀਂ। ਕੋਈ ਲੋਕ ਕਹਿੰਦੇ ਭਾਈ ਅਹ ਜਿਹੜੇ ਯਾਰ ਵੰਡਦੇ ਆ ਉਹ ਨਾਲ ਦੇ ਆਪਣੇ ਨਾਲ ਦਿਆਂ ਨੂੰ ਦੇ ਦਿੰਦੇ ਆ। ਕੋਈ ਕਹਿੰਦਾ ਭਾਈ ਆਹ ਜਿਹੜਾ ਜਿਹੜੇ ਜਿਨ੍ਹਾਂ ਦੇ ਘਰ ਦਾਣੇ ਹੈਗੇ ਆ ਉਹ ਵੀ ਕਹਿੰਦਾ ਯਾਰ ਲਾਈਨਾਂ 'ਚ ਲੱਗ ਲੱਗ ਕੇ ਲੈ ਜਾਂਦੇ ਆ। ਤੇ ਪੰਜਾਬੀਓ ਇੱਕ ਅਪੀਲ ਕਰਨਾ ਚਾਹੁੰਦਾ ਵਾਂ, ਇਹ ਆਪਣਾ ਛੋਟਾ ਭਰਾ ਸਮਝ ਕੇ ਅਹ, ਮੰਨ ਲਿਓ ਜਾਂ ਬੱਚਾ ਸਮਝ ਕੇ ਮੰਨ ਲਿਓ ਵੀ ਇਹ ਜਿਹੜਾ ਰਾਸ਼ਨ ਆ ਨਾ, ਇਹ ਭਾਵੇਂ ਪਸ਼ੂਆਂ ਦਾ ਹੋਵੇ, ਭਾਵੇਂ ਮਤਲਬ ਦੂਸਰਾ ਰਾਸ਼ਨ ਹੋਵੇ ਹਨਾ, ਘ- ਘਰ ਦਾ ਖਾਣ ਵਾਸਤੇ ਜੋ ਵੀ ਹੈ ਹਨਾ, ਇਹ ਹੜ੍ਹ ਪੀੜਤਾਂ ਵਾਸਤੇ ਆ, ਉਹਨਾਂ ਲੋਕਾਂ ਵਾਸਤੇ ਆ ਯਾਰ ਅ, ਜਿਨ੍ਹਾਂ ਦੇ ਅ, ਘਰ ਢਹਿ ਗਏ, ਜਿਨ੍ਹਾਂ ਦੇ ਘਰਾਂ ਦੇ ਵਿੱਚ ਚੁੱਲ੍ਹੇ ਬੁਝ ਗਏ, ਜਿਨ੍ਹਾਂ ਦੀਆਂ ਅ, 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 ਦਾਣਿਆਂ ਵਾਲੇ ਡਰਮ ਖਾਲੀ ਹੋ ਗਏ ਜਾਂ ਅ, ਖਰਾਬ ਹੋ ਗਏ, ਇਹ ਉਹਨਾਂ ਵਾਸਤੇ ਰਾਸ਼ਨ ਹੈ ਯਾਰ। ਜੇ ਅਗਰ ਤੁਹਾਡੇ ਘਰੇ ਰਾਸ਼ਨ ਹੈਗਾ ਨਾ, ਫਿਰ ਤੁਸੀਂ ਇਹ ਰਾਸ਼ਨ ਲੈ ਕੇ ਪਾ- ਪਾਪ ਦੇ ਭਾਗੀਦਾਰ ਨਾ ਬਣੋ। ਜੇ ਤੁਹਾਡੇ ਕੋਲ ਰਾਸ਼ਨ ਹੈਗਾ ਨਾ, ਤੇ ਫਿਰ ਤੁਸੀਂ ਜੇ ਤੁਸੀਂ ਲੈਂਦੇ ਵੀ ਹੋ ਨਾ, ਉਹ ਕਿਸੇ ਗਰੀਬ ਵਾਸਤੇ ਲਿਓ। ਤੁਹਾਨੂੰ ਕਿਸੇ ਨੇ ਮਨਾ ਨਹੀਂ ਕਰਨਾ ਹੈਗਾ, ਨਾ ਕਿਸੇ ਵੰਡਣ ਵਾਲੇ ਨੇ ਮਨਾ ਕਰਨਾ, ਨਾ ਕਿਸੇ ਸਰਕਾਰ ਨੇ ਮਨਾ ਕਰਨਾ, ਨਾ ਕਿਸੇ ਹੋਰ ਨੇ ਮਨਾ ਕਰਨਾ। ਸਾਰਿਆਂ ਨੇ ਤੁਹਾਨੂੰ ਕਹਿਣਾ ਵੀ ਕੋਈ ਗੱਲ ਨਹੀਂ, ਲੈ ਜਾਓ ਯਾਰ, ਖੁੱਲ੍ਹਾ ਲੈ ਜਾਓ, ਕੋਈ ਗੱਲ ਨਹੀਂ, ਰਾਸ਼ਨ ਲੈ ਜਾਓ। ਪਰ ਆਪਣੀ ਜ਼ਮੀਰ ਜਿਹੜੀ ਆ ਉਹ ਜ਼ਰੂਰ ਜਾਗਦੀ ਰੱਖਿਓ। ਇੰਨੀ ਕੁ ਬੇਨਤੀ ਆ ਵੀ ਇਹ ਰਾਸ਼ਨ ਜਿਹੜਾ ਆ ਇਹ ਲੋੜੀਂਦੇ ਲੋਕਾਂ ਤੱਕ ਜਿਹੜਾ ਪੁੱਜ ਸਕੇ, ਇਸ ਚੀਜ਼ ਦੇ ਵਿੱਚ ਜ਼ਰੂਰ ਹੈਲਪ ਕਰਿਓ। ਜੇ ਤੁਹਾਨੂੰ ਲੋੜ ਆ ਤੇ ਤੁਸੀਂ ਵੀ ਜੀ ਸੱਦ ਕੇ ਲਵੋ, ਪਰ ਜੇ ਲੋੜ ਨਹੀਂ ਹੈਗੀ, ਘਰਾਂ 'ਚ ਦਾਣਾ ਫੱਕਾ ਹੈਗਾ, ਤੁਹਾਡੇ ਖਾਣ ਨੂੰ ਹੈਗਾ, ਸਭ ਕੁਝ ਹੈਗਾ ਆ, ਪਰ ਮਿਹਰ ਹੈ ਰੱਬ ਦੀ, ਤੇ ਉਹ ਮਿਹਰ ਨੂੰ ਬਰਕਰਾਰ ਰੱਖਿਓ, ਮਾਲਕ ਦੀ ਰਜ਼ਾ ਦੇ ਵਿੱਚ ਰਾਜੀ ਰਹਿਓ। ਬਾਕੀ ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ।